ਦੋਸਤੋ, ਮੇਰੇ ਇੱਕ ਮਿੱਤਰ ਨੇ ਅੱਜ ਮੈਨੂੰ ਗੂਗਲ ਐਡਸੈਂਸ ਦੇ ਬਾਰੇ ਇੱਕ ਸਵਾਲ ਕੀਤਾ ਸੀ ਕਿ ਕੀ ਅਸੀਂ ਗੂਗਲ ਐਡਸੈਂਸ ਖਾਤੇ ਨੂੰ YouTube ਦੇ ਇੱਕ ਤੋਂ ਵੱਧ ਖਾਤਿਆਂ ਨਾਲ ਜੋੜ ਸਕਦੇ ਹਾਂ? ਤਾਂ ਮੇਰਾ ਜੋ ਉੱਤਰ ਸੀ, ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਸਭ ਤੋਂ ਪਹਿਲਾਂ ਸਾਡੇ ਖਾਤੇ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਸੋ ਆਪਾਂ ਗੱਲ ਕਰ ਰਹੇ ਸੀ ਗੂਗਲ ਐਡਸੈਂਸ ਖਾਤੇ ਬਾਰੇ। ਦੋਸਤੋ, ਇਸ ਦਾ ਉੱਤਰ ਹੈ ਹਾਂ, ਤੁਸੀਂ ਇੱਕ ਸਿੰਗਲ ਗੂਗਲ ਐਡਸੈਂਸ ਖਾਤੇ ਨੂੰ ਕਈ YouTube ਚੈਨਲਾਂ ਨਾਲ ਲਿੰਕ ਕਰ ਸਕਦੇ ਹੋ ਅਤੇ ਗੂਗਲ ਇਸ ਦੀ ਇਜਾਜ਼ਤ ਵੀ ਦਿੰਦਾ ਹੈ। ਤੁਹਾਨੂੰ ਸਿਰਫ ਇੱਕ ਐਡਸੈਂਸ ਖਾਤਾ ਬਣਾਉਣ ਦੀ ਲੋੜ ਹੈ ਅਤੇ ਫਿਰ ਆਪਣੇ ਸਾਰੇ YouTube ਚੈਨਲਾਂ ਨੂੰ ਉਸ ਇੱਕ ਐਡਸੈਂਸ ਖਾਤੇ ਨਾਲ ਲਿੰਕ ਕਰਨਾ ਹੈ। ਸੋ YouTube ਦੀਆਂ ਸ਼ਰਤਾਂ ਦੇ ਅਨੁਸਾਰ ਤੁਹਾਨੂੰ ਸਿਰਫ ਇੱਕ ਐਡਸੈਂਸ ਖਾਤਾ ਰੱਖਣ ਦੀ ਇਜਾਜ਼ਤ ਹੈ। ਇਸ ਲਈ ਤੁਸੀਂ ਇੱਕੋ ਖਾਤੇ ਨੂੰ ਕਈ ਚੈਨਲਾਂ ਲਈ ਵਰਤ ਸਕਦੇ ਹੋ। ਪਰ ਜੇਕਰ ਤੁਸੀਂ ਇੱਕ ਐਡਸੈਂਸ ਖਾਤੇ ਨੂੰ ਵੱਖ-ਵੱਖ YouTube ਦੇ ਚੈਨਲਾਂ ਨਾਲ ਜੋੜਦੇ ਹੋ, ਤਾਂ ਇਸ ਦਾ ਨੁਕਸਾਨ ਇਹ ਹੈ ਕਿ ਜੇਕਰ ਤੁਹਾਡੇ ਇੱਕ ਚੈਨਲ ਤੇ ਕੋਈ ਦਿੱਕਤ ਆਉਂਦੀ ਹੈ, ਤਾਂ ਐਡਸੈਂਸ ਖਾਤੇ ਨਾਲ ਜੁੜੇ ਸਾਰੇ ਚੈਨਲ ਪ੍ਰਭਾਵਿਤ ਹੋ ਸਕਦੇ ਨੇ। ਸੋ ਇਸ ਲਈ ਇਹ ਤੁਸੀਂ ਆਪਣੇ ਮੁਤਾਬਕ ਸੋਚਣਾ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਐਡਸੈਂਸ ਨੂੰ ਇੱਕ ਚੈਨਲ ਨਾਲ ਜੋੜਨਾ ਹੈ ਜਾਂ ਵੱਖ-ਵੱਖ ਚੈਨਲ ਨਾਲ। ਹਾਂ, ਤੁਸੀਂ ਆਪਣੇ ਘਰਵਾਲੀ, ਆਪਣੀ ਬੀਵੀ, ਆਪਣੇ ਬੱਚੇ, ਕਿਸੇ ਦੇ ਨਾਂ ਤੇ ਦੂਸਰਾ ਐਡਸੈਂਸ ਖਾਤਾ ਬਣਾ ਸਕਦੇ ਹੋ ਤੇ ਕਿਸੇ ਦੂਸਰੇ ਤੀਸਰੇ ਚੈਨਲ ਨਾਲ ਵੀ ਜੋੜ ਸਕਦੇ ਹੋ। ਸੋ ਇਸ ਤੋਂ ਬਾਅਦ ਸੋ ਫਿਰ ਖਾਤਾ ਜੋੜ ਕੇ ਤੁਸੀਂ YouTube ਤੋਂ ਪੈਸੇ ਕਮਾ ਸਕਦੇ ਹੋ। ਆਪਾਂ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ Google Adsense ਖਾਤਾ ਕਿਵੇਂ ਬਣਾਇਆ ਜਾਂਦਾ ਹੈ ਤੇ ਉਸ ਵਿੱਚ ਆਪਾਂ ਕੀ ਕੀ ਉਹਦੇ ਫਾਰਮ ਦੇ ਵਿੱਚ ਆਪਾਂ ਕੀ ਕੀ ਭਰਨਾ ਹੁੰਦਾ ਹੈ ਤੇ ਕਿਹੜੀ-ਕਿਹੜੀ ਗੱਲ ਦਾ ਧਿਆਨ ਰੱਖਣਾ ਹੁੰਦਾ ਹੈ। ਸੋ ਸਾਡੀ ਹਰ ਵੀਡੀਓ ਨੂੰ ਦੇਖੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।